ਅਹ ਭਾਜੀ ਮੈਂ ਦੀਪਕ ਕੁਮਾਰ ਹਾਂ, ਇਹ ਮੇਰੇ ਬਿਜ਼ਨਸ ਪਾਰਟਨਰ ਬਲਜਿੰਦਰ ਸਿੰਘ ਰਿਆੜ। ਸਾਡਾ ਨਿਊ ਵੈਬਰਸ ਅਕੈਡਮੀ ਬਟਾਲਾ ਹੈ। ਅਸੀਂ ਰੂਟੀਨ 'ਚ ਆਪਣਾ ਬਹਿ ਕੇ ਕੰਮ ਕਰ ਰਹੇ ਸੀ ਇੱਥੇ, ਬੜਾ ਕੋਈ ਗੱਲਬਾਤ ਨਹੀਂ ਹੈ। ਕੋਈ ਪੰਦਰਾਂ ਤੋਂ ਵੀਹ ਮੁੰਡੇ ਆਏ ਨੇ ਤੇ ਥੱਲੇ ਆ ਕੇ ਗੱਲਬਾਤ ਕਰ ਰਹੇ। ਮੇਰੇ ਵੱਡੇ ਬ੍ਰਦਰ ਮੈਨੂੰ ਬੁਲਾਇਆ ਕਿ ਥੱਲੇ ਆਓ, ਕਿ ਥੱਲੇ ਮੁੰਡੇ ਆਏ, ਕੋਈ ਗੱਲਬਾਤ ਕਰ ਰਹੇ ਨੇ। ਵਾਹਵਾ ਜਨੇ ਬੜਾ ਸਮਝਾ ਰਹੇ ਉਹਨਾਂ ਨੂੰ ਪਿਆਰ ਨਾਲ ਕੀ ਗੱਲਬਾਤ ਹੈ, ਕਿਸ ਤਰ੍ਹਾਂ ਹੈ। ਕੋਈ ਨਿੱਕੀ ਜਿਹੀ ਗੱਲਬਾਤ ਹੈ ਜੀ ਇੱਕ ਆਪਣੀ ਸਕੂਟੀ ਤੋਂ, ਤੇ ਅਹ ਕੋਈ ਮਤਲਬ ਤਿੰਨ ਤੋਂ ਚਾਰ ਦਿਨ ਪਹਿਲਾਂ ਦੀ ਗੱਲ ਹੈ। ਤੇ ਉਹ ਆਏ ਤੇ ਉਹਨਾਂ ਨੂੰ ਸਾਡੇ ਸਮਝਾ ਹੀ ਰਹੇ, ਬੜੇ ਅਗਰੈਸ਼ਨ 'ਚ ਸੀ ਤੇ ਆ ਕੇ ਸਾਨੂੰ ਕੁੱਟਣਾ ਸ਼ੁਰੂ ਕਰਤਾ ਵਾ ਤੇ ਆਪਣੇ ਰਿਵਾਲਵਰ ਕੱਢਿਆ ਤੇ ਅਸੀਂ ਵੀ ਆਪਣੇ ਬਚਾਅ 'ਚ ਰਿਵਾਲਵਰ ਕੱਢਿਆ ਤੇ ਉਹ ਵਾਹਵਾ ਲੜਾਈ ਦੇਖੋ ਤੁਹਾਡੇ ਸਾਹਮਣੇ ਹੈ ਕਿ ਸੱਟਾਂ ਕਿੰਨੀ ਲਾ ਕੇ ਗਏ ਨੇ। ਆਹ ਵੱਡੇ ਬ੍ਰਦਰ ਨੂੰ, ਆਹ ਛੋਟਾ ਇੱਕ ਉਹਨੂੰ ਵੀ ਚੰਗਾ ਕੁੱਟ ਕੇ ਗਏ ਨੇ ਤੇ ਸਾਡਾ ਰਿਵਾਲਵਰ ਜਿਹੜਾ ਉਹ ਲਾਇਸੈਂਸੀ ਉਹ।
ਲੜਾਈ ਕਿਸ ਗੱਲ ਦੀ?
ਲੜਾਈ ਗੱਲ ਇਹ ਹੈ ਕਿ ਤਿੰਨ ਚਾਰ ਦਿਨ ਪਹਿਲਾਂ, ਕਿਉਂਕਿ ਸਾਡੇ ਆਪਣੇ ਸਟੂਡੈਂਟ ਬਹੁਤ ਹੁੰਦੇ ਆ, ਪਾਰਕਿੰਗ ਸਾਡੀ ਆਪਣੀ ਹੈ, ਅਨਨੋਨ ਕੋਈ ਸਕੂਟੀ ਲਗਾ ਗਿਆ ਤੇ ਅਸੀਂ ਦੇਖਿਆ ਕਿ ਅਨਨੋਨ ਲਗਾ ਗਿਆ, ਕੋਈ ਨਾ ਸਾਡੇ ਰੈਸਟੋਰੈਂਟ 'ਚ ਆਇਆ ਨਾ ਸਾਡਾ ਸਟੂਡੈਂਟ ਸੀ। ਅਸੀਂ ਚੁੱਕ ਕੇ ਸਕੂਟੀ ਅੰਦਰ ਰੱਖਤੀ। ਆਏ ਨੇ, ਮੈਂ ਕਿਹਾ ਹਾਂਜੀ ਅੰਦਰ ਲਗਾਈ ਹੈ ਤੇ ਤੁਸੀਂ ਇੱਦਾਂ ਲਗਾ ਕੇ ਜੇ ਚੋਰੀ ਹੋ ਜਾਏਗੀ ਤੇ ਕੌਣ ਜ਼ਿੰਮੇਵਾਰ ਹੈ? ਆਹ ਤੁਹਾਡੀ ਸਕੂਟੀ ਹੈ, ਲੈ ਜਾਓ, ਕੋਈ ਗੱਲ ਹੀ ਨਹੀਂ, ਕੰਮ ਖਤਮ। ਅੱਜ ਉਹ ਨਿੱਕੀ ਜਿਹੀ ਗੱਲ ਤੋਂ ਖਾਰ ਖਾ ਕੇ ਉਹਨਾਂ ਨੇ ਆਹ ਐਡਾ ਵੱਡਾ ਕਾਂਡ ਕਰ ਦਿੱਤਾ। ਅੱਜ ਉਹ ਵੀ ਗੱਲ ਹੈ, ਗੋਲੀ ਕਿਸੇ ਨੂੰ ਵੀ ਲੱਗ ਸਕਦੀ ਸੀ।
ਤੁਹਾਡੇ ਵੱਲੋਂ ਤੁਹਾਡੇ ਵੱਲੋਂ ਕਿੰਨੇ ਫਾਇਰ ਕੀਤੇ ਗਏ ਔਰ ਉਹਨਾਂ ਵੱਲੋਂ ਕਿੰਨੇ?
ਹੁਣ ਇਹ ਤੇ ਮੈਨੂੰ ਪਤਾ ਨਹੀਂ, ਰਿਵਾਲਵਰ ਹੀ ਚੱਲ ਗਿਆ ਤੇ ਜਦੋਂ ਕਿਹੜੀ ਗੱਲ ਹੈ, ਰਿਵਾਲਵਰ ਹੀ ਹੈ ਨਹੀਂ ਮੇਰੇ ਕੋਲ, ਰਿਵਾਲਵਰ ਲੈ ਕੇ, ਲਾਇਸੈਂਸੀ ਰਿਵਾਲਵਰ ਮੇਰਾ, ਮੇਰੇ ਕੋਲ ਲਾਇਸੈਂਸ ਹੈ।
ਅਸੀਂ ਤਿੰਨ ਫਾਇਰ ਕੀਤੇ।
ਅੱਛਾ, ਤੁਹਾਡਾ ਇੱਕ
ਹਾਂਜੀ,
ਬਾਹਰ ਖੋਹ ਕੇ ਲੱਗੇ।
ਵੈਪਨ ਤੁਹਾਡਾ ਲੈ ਗਏ।
ਹਾਂਜੀ,
ਇੱਕ ਲੈ ਪਹਿਲਾਂ ਇੱਕ ਹੈਗਾ ਸੀ ਬ੍ਰਦਰ ਦਾ, ਜੇ ਉਹ ਇਹ ਵੈਪਨ ਇਹਨਾਂ ਦਾ ਨਾ ਹੁੰਦਾ, ਜੇ ਜਵਾਬੀ ਫਾਇਰ ਨਹੀਂ ਹੁੰਦਾ ਤੇ ਫਿਰ ਸਾਨੂੰ ਮਾਰ ਦੇਣਾ ਸੀ।
ਟੋਟਲ ਟੋਟਲ ਕਿ
ਅੱਜ ਤੱਕ ਕੋਈ ਇੱਕ ਅੱਧਾ ਕੋਈ ਗਿਆ ਸੀ, ਕੋਈ ਸਾਡੇ ਕੋਈ
ਉਹ ਕੌਣ ਨੇ, ਉਹਨਾਂ ਦੀ ਕੋਈ ਪਛਾਣ?
ਹਾਂ, ਗੱਡੀ ਵੀ ਦੋ ਨੰਬਰਾਂ ਦੀ।
ਪਛਾਣ ਨਹੀਂ ਆਂਦਾ, ਜਾਣਦੇ ਹੀ ਨਹੀਂ। ਗੱਡੀ ਵਿਦਆਊਟ ਨੰਬਰ ਸੀ ਉਹਨਾਂ ਦੀ।
ਮੇਰਾ ਨਾਮ ਬਲਜਿੰਦਰ ਸਿੰਘ ਰਿਆੜ ਹੈ।
ਕੀ ਕਰਦੇ ਤੁਸੀਂ?
ਅਸੀਂ ਨਿਊ ਵੈਬਰ ਅਕੈਡਮੀ ਚਲਾਉਣ ਦੇ ਲਾਸਟ ਸਤਾਰਾਂ ਸਾਲ ਤੋਂ ਇੱਥੇ।
ਅੱਛਾ, ਇਹ ਸਟੱਡੀ ਸੈਂਟਰ?
ਸਟੱਡੀ ਸੈਂਟਰ ਹੈ ਜੀ, ਆਲ ਸੈਂਟਰ ਹੈ। ਉਹ ਥੱਲੇ ਸਾਡਾ ਰੈਸਟੋਰੈਂਟ ਹੈ ਬਿਸਟਰੋ ਕੈਲੀਫੋਰਨੀਆ, ਠੀਕ ਹੈ ਜੀ। ਅਨਨੋਨ ਪਰਸਨ ਹੀ ਜਾਣਦੇ ਨੇ ਕੌਣ ਆ, ਕੌਣ ਨਹੀਂ ਹੈ। ਮੇਰੇ ਮੇਰੇ ਨਾਲ ਪਹਿਲਾਂ ਤੂੰ ਤੂੰ ਮੈਂ ਵੀ ਮੇਰੀ ਕਿਚਨ 'ਚ ਗਏ ਆ। ਮੈਂ ਕਿਚਨ 'ਚ ਕਿਉਂ ਆਏ, ਲੈ ਕੇ ਲੈ ਰੈਸਟੋਰੈਂਟ ਕਿਚਨ 'ਚ ਗਏ, ਅੰਦਰ ਵੜ ਗਏ ਆ। ਉਹਨਾਂ ਅਗਰੈਸਿਵ, ਮੇਰੇ ਸਟਾਫ ਨਾਲ ਅਗਰੈਸਿਵ ਹੋਏ ਆ। ਮਾਲਕ ਕਿੱਥੇ ਤੁਹਾਡਾ, ਮਾਲਕ ਕਿੱਥੇ ਆ? ਮੈਂ ਥੱਲੇ ਸੀ ਬੇਸਮੈਂਟ 'ਚ, ਮੈਂ ਆਇਆ ਵਾਂ, ਵੀਰ ਜੀ ਕੀ ਗੱਲ ਆ? ਮੈਂ ਪੁੱਛਿਆ ਰੂਟੀਨ 'ਚ ਆ ਕੇ, ਮੈਂ ਓਲਡ ਏਜ ਪਰਸਨ ਪੁੱਛਿਆ ਆ ਕੇ ਕੀ ਗੱਲ ਆ, ਅਗਰੈਸਿਵ ਹੋਣ ਲੱਗ ਪਏ। ਮੇਰੀ ਸਾਡੀ ਸਕੂਟੀ ਕਿਹਨੇ ਲਾਈ ਅੰਦਰ? ਮੈਂ ਬੇਟਾ ਸਕੂਟੀ ਲਾਈ ਸੀ, ਅਨਨੋਨ ਲੇਡੀ ਲੈ ਕੇ ਆਏ ਸੀ, ਗੱਡੀ ਬਿਠਾ ਕੇ ਲੈ ਜਾਂਦੇ ਸੀ ਉਹ। ਤੁਹਾਡੀ ਸਕੂਟੀ ਚੋਰੀ ਹੋਈ ਸੀ, ਸਾਨੂੰ ਪੁੱਛਦੇ ਆ ਕੇ ਕੈਮਰਾ ਦਿਖਾਓ। ਰੋਜ਼ ਰੂਟੀਨ ਚ ਆਉਣਾ ਹੁੰਦਾ ਏਦਾਂ। ਇਹਨੇ ਚੁੱਕ ਕੇ ਸਕੂਟੀ ਅੰਦਰ ਲਾ ਲਈ ਛੋਟੇ ਬ੍ਰਦਰ ਨੇ ਚਾਰ ਦਿਨ ਪੰਜ ਦਿਨ ਪਹਿਲੋਂ। ਉਸੇ ਖੁੰਦਕਬਾਜੀ ਆ ਕੇ ਛੋਟੇ ਬ੍ਰਦਰ ਦਾ ਰਿਵਾਲਵਰ ਖੋਹ ਕੇ ਲੈ ਗਏ, ਇਹਨੂੰ ਮਾਰ ਕੇ ਕੁੱਟ ਕੇ ਕਜ਼ਨ ਨੂੰ ਵੀ ਮਾਰਿਆ। ਮੈਂ ਤਾਂ ਭੱਜ ਕੇ ਉੱਤੇ ਆ ਗਿਆ ਆਪਣੇ ਬਚਾਅ ਵਾਸਤੇ। ਮੈਂ ਉਹਨਾਂ ਨੇ ਰਿਵਾਲਵਰ ਨਾਲ ਫਾਇਰ ਕੀਤੇ, ਮੈਂ ਆਪਣੇ ਬਚਾਅ ਵਾਸਤੇ ਫਾਇਰ ਕੀਤੇ ਆ। ਛੋਟੇ ਬ੍ਰਦਰ ਦਾ ਰਿਵਾਲਵਰ ਵੀ ਖੋਹ ਕੇ ਨਾਲ ਲੈ ਗਏ ਆ, ਉਹ ਸੱਟਾਂ ਵੀ ਲਾ ਕੇ ਗਏ ਆ। ਉਹ ਸੱਟ ਜਦੋਂ ਕੁੱਟਦੇ ਪਏ, ਉਹਦੀ ਵੀਡੀਓ ਵਾਲੀ ਰਿਕਾਰਡਿੰਗ ਤੁਹਾਡੇ ਕੈਮਰੇ ਸਾਹਮਣੇ ਆ। ਲਾ ਐਂਡ ਆਰਡਰ ਬਿਲਕੁਲ ਜ਼ੀਰੋ ਹੋ ਗਿਆ ਸਾਡਾ ਸ਼ਹਿਰ ਦਾ। ਅਸੀਂ ਅਸੀਂ ਸਤਾਰਾਂ ਸਾਲ ਤੋਂ ਬੈਠੇ ਆ, ਬਿਜ਼ਨਸ ਕਰਨ ਦੇ ਆ।
ਜੇ ਮਤਲਬ ਅਸੀਂ ਸ਼ਹਿਰ 'ਚ ਹੱਬ ਹੈ ਸੈਂਟਰ, ਤੇ ਜੇ ਸਾਡਾ ਇਹ ਹਾਲ ਹੈ ਤਾਂ ਆਮ ਪਬਲਿਕ ਕੀ ਸੋਚਦੇ?
ਅਸੀਂ ਇੱਕ ਸਟੱਡੀ ਸੈਂਟਰ ਚਲਾਉਣ ਦੇ, ਨਾ ਕਿ ਬਦਮਾਸ਼ੀ ਕਰਨ ਵਾਲੇ ਬੰਦੇ ਆ।
ਤੁਹਾਡੇ ਵੱਲੋਂ ਕਿੰਨੇ ਰੌਂਦ ਭਾਜੀ ਤਾਂ ਤੁਸੀਂ ਆਪ- ਤੁਸੀਂ ਨੇ ਫਾਇਰ ਕਰਦੇ ਨਜ਼ਰ ਆ
ਅਸੀਂ ਦੇਖੋ ਆਪਣੇ ਬਚਾਅ 'ਚ ਫਾਇਰ ਕੀਤੇ ਆ ਜੀ,
ਹਾਂ, ਕਰਦੇ ਮੈਂ ਕੀਤੇ ਆ,
ਕੀ?
ਇਹਨਾਂ ਨੇ ਵੀ ਕੀਤੇ, ਮੈਂ ਵੀ ਕੀਤੇ ਆ,
ਕਿੰਨੇ ਕਿੰਨੇ ਫਾਇਰ ਹੋਏ?
ਤਿੰਨ ਤੋਂ ਚਾਰ ਫਾਇਰ ਕੀਤੇ ਮੈਂ ਹਵਾ 'ਚ ਕੀਤੇ।
ਤਿੰਨ ਤੋਂ ਚਾਰ ਫਾਇਰ ਕੀਤੇ।
ਮੈਂ ਕਹਿੰਦੇ ਪੈਰ ਸਿੱਧਾ ਮਾਰਿਆ ਨਹੀਂ ਕਿ ਲੱਤ ਨਹੀਂ ਮਾਰਿਆ।
ਆਪਾਂ ਗਏ ਪੈਰ 'ਚ ਨਹੀਂ ਮਾਰਿਆ ਕੋਈ, ਹਵਾ 'ਚ ਫਾਇਰ ਕੀਤਾ, ਬਚਾਅ ਲਈ ਕੀਤਾ।
ਹਾਂਜੀ,
ਤੇ ਉਸ ਤੋਂ ਬਾਅਦ ਫਿਰ
ਉਹ ਗੱਡੀ ਵਿਦਆਊਟ ਨੰਬਰ ਗੱਡੀ ਲੈ ਕੇ ਆਏ ਆ, ਜੇ ਚਾਹੇ ਦੋ ਗੱਡੀਆਂ 'ਚ ਆਏ ਆ, ਵਿਦਆਊਟ ਨੰਬਰ ਗੱਡੀ ਆ, ਪੈਡ ਕਲਰ ਦੀ ਆ।
ਪਰ ਗੱਡੀ ਉਹ ਗ੍ਰਾਂਡ ਵਿਟਾਰਾ ਵਾਈਟ ਕਲਰ ਦੀ ਗੱਡੀ।
ਤੇ
ਦੀਪਕ ਕੁਮਾਰ। ਗੱਲ ਵੀ ਜੀ, ਜਦ ਮੈਂ ਪਹਿਲਾਂ ਵੀ ਦੱਸ ਚੁੱਕਾ, ਬਾਕੀ ਪੱਤਰਕਾਰ ਤੁਹਾਡੇ ਸਾਰਿਆਂ ਨੂੰ, ਗੱਲ ਕੋਈ ਵੀ ਨਹੀਂ ਹੈ ਜੀ, ਸਿੰਪਲ ਜੀ ਗੱਲ ਹੈ। ਬਾਰਾਂ ਸੌ ਵਰ ਦੀ ਅਨਨੋਨ ਮੁੰਡੇ ਨੇ, ਅਸੀਂ ਨਹੀਂ ਜਾਣਦੇ, ਆ ਕੇ ਥੱਲੇ ਪਹਿਲਾਂ ਵੱਡੇ ਬ੍ਰਦਰ ਲੜ ਪਏ ਰੈਸਟੋਰੈਂਟ ਦੇ ਅੰਦਰ। ਉੱਥੇ ਉਹਨਾਂ ਨੇ ਤੂੰ ਤੂੰ ਮੈਂ ਮੈਂ ਬਹਿਸ ਬਜਾਈ ਹੋਈ ਹੈ। ਫਿਰ ਮੈਂ ਮੈਂ ਤੇ ਇੱਕ ਛੋ- ਛੋਟਾ ਬ੍ਰਦਰ ਇੱਥੇ ਬੈਠਾ ਸੀ, ਆਪਾਂ ਥੱਲੇ ਗਏ ਆ ਤੇ ਅਗਰੈਸਿਵ ਸਮਝਾਇਆ, ਕੋਈ ਗੱਲ ਨਹੀਂ ਸੀ। ਇੱਕ ਨਿੱਕੀ ਜਿਹੀ ਸਕੂਟੀ ਦੀ ਗੱਲ ਸੀ, ਉਤੋਂ ਉਹਨੇ ਸਾਨੂੰ ਕੁੱਟਣਾ ਸ਼ੁਰੂ ਕੀਤਾ ਵਾ, ਤੁਹਾਡੇ ਸਾਹਮਣੇ ਹੀ ਹੈ। ਵੱਡੇ ਬ੍ਰਦਰ ਕੁੱਟੇ, ਮੈਨੂੰ ਵੀ, ਛੋਟੇ ਨੂੰ ਵੀ ਕੁੱਟ ਕੇ ਗਏ ਨੇ ਤੇ ਉਹਨਾਂ ਨੇ ਰਿਵਾਲਵਰ ਕੱਢੇ, ਆਪਣੇ ਪਿਸਟਲ ਫਾਇਰ ਕੀਤੇ। ਅਸੀਂ ਵੀ ਜਵਾਬੀ ਆਪਣੇ ਰਿਵਾਲਵਰ ਕੱਢੇ ਆ ਤੇ ਉਸੇ ਕੁੱਟਣ ਖੋਏ 'ਚ ਸਾਡੀ ਰਿਵਾਲਵਰ ਜਿਹੜਾ ਇੱਕ ਬੱਤੀ ਬੋਰ ਦਾ ਲੈ ਗਏ ਮੇਰਾ ਲਾਇਸੈਂਸੀ ਰਿਵਾਲਵਰ।
ਕਾਰਨ ਕੀ ਸੀ?
ਹਾਂਜੀ, ਕਾਰਨ ਇੱਕ ਸਕੂਟੀ ਦਾ ਕਾਰਨ ਸੀ ਮੇਨ।
ਕਾਰਨ ਕੀ?
ਇੱਕ ਲੇਡੀ ਸੀ, ਇੱਕ ਲੜਕਾ ਆਇਆ, ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਹੈ ਸ਼ਾਇਦ। ਬਾਹਰ ਸਕੂਟੀ ਲਾਈ ਹੈ, ਸਾਡੀ ਆਪਣੀ ਪ੍ਰਾਈਵੇਟ ਪ੍ਰਾਪਰਟੀ ਹੈ, ਲਾ ਕੇ ਤੇ ਗੱਡੀ ਬਹਿ ਕੇ ਚੱਲ ਗਏ ਆ। ਅਸੀਂ ਵੇਖਿਆ ਤੇ ਚੁੱਕ ਕੇ ਮੁੰਡੇ ਨੇ ਕਿਹਾ ਕਿ ਅੰਦਰ ਕਰਦੇ, ਆਣ ਕੇ ਸਮਝਾ ਕੇ ਦੇ ਦਾਂਗੇ। ਉਹ ਆਏ, ਹਾਂਜੀ ਤੁਹਾਡੀ ਸਕੂਟੀ ਅੰਦਰ ਲਾਈ ਹੈ, ਤੁਸੀਂ ਇੱਦਾਂ ਅਨਨੈਸੈਸਰੀ ਪਾਰਕਿੰਗ ਥੋੜਾ, ਬੱਸ ਸਟੈਂਡ ਪਾਰਕਿੰਗ ਬਣੀ, ਉੱਥੇ ਲਾਓ। ਤੇ ਉਹ ਚੁੱਕ ਕੇ ਸਕੂਟੀ ਵਾਪਸ ਕਰਤੀ ਹੈ, ਕੋਈ ਗੱਲਬਾਤ ਨਹੀਂ। ਉਦੋਂ ਉਹ ਸੌਰੀ ਫੀਲ ਕਰਕੇ ਗਿਆ ਲੜਕਾ। ਅੱਜ ਪਤਾ ਨਹੀਂ ਕਿਹੜੀ ਰੰਜਿਸ਼ ਨਾਲ ਉਹ ਪੰਦਰਾਂ ਤੋਂ ਵੀਹ ਮੁੰਡੇ ਲੈ ਕੇ ਆਇਆ।
ਅੱਛਾ, ਕਿੰਨੇ ਕੁ ਫਾਇਰ ਹੋਏ?
ਉਹ ਦੇਖੋ, ਇੱਕ ਦੋ ਫਾਇਰ ਮੇਰੇ ਕੋਲ ਹੋਇਆ, ਆਪਣੀ ਜਵਾਬੀ ਫਾਇਰ ਵਿੱਚ ਰਿਕਾਰਡਿੰਗ 'ਚ ਹੈ। ਕਰਨਾ ਨਹੀਂ ਨਹੀਂ ਕਰਦੇ ਤੂੰ ਮਾਰ ਦੇਣਾ ਸੀ ਹੁਣ ਕਿਸੇ ਨੂੰ। ਤੇ ਉਹਨਾਂ ਨੇ ਵੀ ਫਾਇਰ ਕੱਢੇ ਆ, ਵੱਡੇ ਬ੍ਰਦਰ ਨੇ ਵੀ ਕੱਢੇ ਆ, ਕੋਈ ਚਾਰ ਪੰਜ ਫਾਇਰ ਹੋਏ ਆ।
ਅੱਜ ਸੂਚਨਾ ਪ੍ਰਾਪਤ ਹੋਈ ਕਿ ਨਿਊ ਵੈਬਰਜ ਅਕੈਡਮੀ ਆ ਵਿਦ ਰੈਸਟੋਰੈਂਟ ਹੈ, ਇਹਨਾਂ ਦੇ ਇੱਥੇ ਬਾਹਰ ਕੋਈ ਫਾਇਰਿੰਗ ਹੋਈ ਹੈ। ਇਹ ਸੂਚਨਾ ਮਿਲਣ ਦੇ ਆਧਾਰ ਤੇ ਆਪਾਂ ਪੁੱਜੇ ਇੱਥੇ।
ਤੇ ਸੀਸੀਟੀਵੀ ਕੈਮਰੇ ਜੋ ਇਹਨਾਂ ਦੀ ਸਟੇਟਮੈਂਟ ਵਗੈਰਾ ਰਿਕਾਰਡ ਕਰ ਰਹੇ ਹਾਂ, ਜੋ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਜੋ ਦੋਸ਼ੀ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਹੋਵੇਗੀ।
ਕਿੰਨੀਆਂ ਕੁ ਗੋਲੀਆਂ ਚੱਲੀਆਂ ਤੇ ਕਿੰਨੇ ਜ਼ਖਮੀ ਹੋਏ ਨੇ?
ਨਹੀਂ, ਅਜੇ ਪੁੱਜੇ ਹੀ ਆ, ਜ਼ਖਮੀ ਬਾਰੇ ਵੀ ਕੋਈ ਸੂਚਨਾ ਨਹੀਂ ਆਇਆ ਤੇ ਬਾਕੀ ਕਿੰਨੀਆਂ ਗੋਲੀਆਂ ਚੱਲੀਆਂ ਇਹਦੇ ਬਾਰੇ ਵੀ ਆਪਾਂ ਹਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੋਈ ਖੋਹ ਵੀ ਹੋਈ ਹੈ ਕਿਸੇ ਪ੍ਰਕਾਰ ਦੀ ਇੱਥੇ ਹਥਿਆਰ ਦੀ ਜਾਂ ਕੋਈ ਹੋਰ?
ਅਜੇ ਆਪਾਂ ਪੁੱਜੇ ਹਾਂ ਇੱਥੇ, ਹਜੇ ਤੱਕ ਇਹ ਕਲੀਅਰ ਨਹੀਂ ਹੈਗਾ ਕੁਛ ਵੀ।